4000 ਕੁਇੰਟਲ ਬੀਜ, ਕਣਕ ਦਾ ਬੀਜ ਅਸੀਂ ਅੱਜ ਵੰਡ ਰਹੇ ਹਾਂ। ਪਿੰਡ ਪਿੰਡ ਜਾ ਕੇ ਰਮਰਾ ਸਾਹਿਬ ਵੰਡਣਗੇ। ਤਕਰੀਬਨ 1 ਕਰੋੜ 60 ਲੱਖ ਦਾ ਬੀਜ ਹੈ। ਮੈਂ ਧੰਨਵਾਦ ਕਰਦਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ, ਜਿਨ੍ਹਾਂ ਨੇ ਸਾਰੇ ਚ ਯੋਗਦਾਨ ਪਾਇਆ।
ਤੁਸੀਂ ਗਰੀਬ ਪਰਿਵਾਰਾਂ ਦੀ ਸਹਾਇਤਾ ਦਾ ਵੀ ਐਲਾਨ ਕੀਤਾ।
ਉਹ ਅਸੀਂ ਅਗਲੇ ਮਹੀਨੇ ਤੋਂ, ਜਿਵੇਂ ਅਸੀਂ ਕਿਹਾ ਸੀ ਕਿ 50,000 ਪਰਿਵਾਰ ਜਿਹੜੇ ਗਰੀਬ ਆ, ਜਿਨ੍ਹਾਂ ਹੜ੍ਹਾਂ ਕਰਕੇ ਜਿਨ੍ਹਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਹੋਰ ਕੰਮ ਨਹੀਂ ਕਰ ਸਕੇ, ਉਹਨਾਂ ਨੂੰ ਅਸੀਂ ਕਣਕ ਦੇਵਾਂਗੇ। ਸੋ ਉਹ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ। ਹੁਣ ਅਸੀਂ ਅਗਲੇ 15 ਦਿਨ, ਜਿਵੇਂ ਕਿਹਾ ਸੀ, 1 ਲੱਖ ਏਕੜ 'ਚ ਅਸੀਂ ਬੀਜ ਵੰਡਾਂਗੇ। ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ, ਤੁਸੀਂ ਕਿਹਾ ਸੀ ਮੈਂ 5 ਲੱਖ ਏਕੜ ਸਾਰਿਆਂ ਨੂੰ ਬੀਜ ਦਊਂਗਾ, ਹਲੇ ਤੱਕ ਤੁਹਾਡਾ ਕੁਝ ਨਹੀਂ ਆਇਆ। ਜੇ ਤੁਸੀਂ ਬੋਲਦੇ ਹੁੰਦੇ ਨਾ, ਸੋਚ ਸਮਝ ਕੇ ਬੋਲਿਆ ਕਰੋ। ਜੇ ਨਹੀਂ ਦੇਣੀ ਚੀਜ਼, ਲੋਕਾਂ ਨੂੰ ਨਾ ਕਿਹਾ ਕਰੋ।
ਸੁਖਬੀਰ ਬਾਦਲ ਵੱਲੋਂ ਮਜ਼ਦੂਰਾਂ ਲਈ ਵੱਡਾ ਐਲਾਨ ਕੀਤਾ ਗਿਆ। ਗਰੀਬ ਪਰਿਵਾਰ ਜਿਨ੍ਹਾਂ ਦੇ ਜਿਹੜੇ ਹੜ੍ਹਾਂ ਦੇ ਵਿੱਚ ਦਿਹਾੜੀਆਂ ਨਹੀਂ ਲੱਗੀਆਂ ਤੇ ਸੁਖਬੀਰ ਬਾਦਲ ਵੱਲੋਂ ਉਹਨਾਂ ਲਈ ਇੱਕ ਅਹਿਮ ਐਲਾਨ ਕੀਤਾ ਗਿਆ। ਇਸ ਦੇ ਨਾਲ ਹੀ ਕਿਸਾਨਾਂ ਨੂੰ 4000 ਕੁਇੰਟਲ ਕਣਕ ਦੇ ਬੀਜ ਵੀ ਵੰਡੇ ਗਏ ਤੇ ਨਾਲ ਹੀ ਮੁੱਖ ਮੰਤਰੀ ਮਾਨ ਤੇ ਸੁਖਬੀਰ ਬਾਦਲ ਨੇ ਕਈ ਵੱਡੇ ਇਲਜ਼ਾਮ ਵੀ ਲਾਏ ਨੇ ਤੇ ਇਸ ਦੇ ਨਾਲ ਹੀ ਸੁਖਬੀਰ ਬਾਦਲ ਦਾ ਕਹਿਣਾ ਕਿ ਅਕਾਲੀ ਦਲ ਦੇ ਵਰਕਰਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਸੁਖਬੀਰ ਬਾਦਲ ਨੇ ਐਸਐਸਪੀ ਤੇ ਕਈ ਵੱਡੇ ਸਵਾਲ ਵੀ ਚੁੱਕੇ ਨੇ।
ਮੈਂ ਹੈਰਾਨ ਹੈ, ਮੈਂ ਐਸਐਸਪੀ ਮੈਡਮ ਤੇ ਹੈਰਾਨ ਹੈ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਹੋ, ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਆ। ਇਹ ਐਸਐਸਪੀ ਨੂੰ, ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ। ਤੁਸੀਂ ਦੇਖ ਲਓ, ਇਲੈਕਸ਼ਨ ਤੋਂ ਅਨਾਉਂਸ ਹੋਣ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ। ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ, ਤੇ ਉਹਨਾਂ ਨੇ ਕਿਹਾ ਕਿ ਜਿੰਨੇ ਅਕਾਲੀ ਵਰਕਰ ਆ, ਮੈਂ ਤੁਹਾਨੂੰ ਅੱਜ ਤੁਹਾਨੂੰ ਮੀਡੀਆ ਦੇ ਸਾਹਮਣੇ ਕਹਿ ਰਿਹਾ, ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ, ਸਾਡੇ ਲੀਡਰਾਂ ਤੇ, ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ। ਏਡੀਸੀ ਜਿਹੜਾ ਇੱਥੇ ਹੈ, ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ, 50 50% ਸਰਪੰਚ ਤਾਂ ਅਕਾਲੀ ਦਲ ਦੇ ਆ, ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ। ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਆ, ਕਿਉਂਕਿ ਪੈਰਾਂ ਥੱਲੇ ਜ਼ਮੀਨ ਚਲੀ ਗਈ, ਹਾਰ ਮੰਨੀ ਬੈਠੇ ਆ। ਅਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਜਿੱਤ, ਲੋਕਾਂ ਨੇ ਜਿੱਤ ਬਣਾਉਣੀ ਹੈ, ਕਿਉਂਕਿ ਅਕਾਲੀ ਦਲ ਨੂੰ ਚਾਹੁੰਦੇ ਆ ਲੋਕ, ਖੇਤਰੀ ਪਾਰਟੀ ਨੂੰ। ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ, ਮੈਡਮ, ਕਾਨੂੰਨ ਨਾ ਤੋੜੋ। ਕਾਨੂੰਨ ਤੋੜੋਗੇ ਤੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ, ਜੋ ਸਜ਼ਾ ਉਹਦੇ ਵਾਸਤੇ ਹੈ, ਉਹਦਾ ਕਾਨੂੰਨ ਭਾਵੇਂ ਅਫਸਰ ਤੋੜੇ ਉਹ।